ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਨਾ Lakha Sidhana ਬਾਈ ਦੀ ਇੱਕ ਵੀਡੀਓ ਜਿਹੜੀ ਆ, ਇੰਟਰਵਿਊ ਦਿੱਤੀ ਉਹਨਾਂ ਨੇ ਇੱਕ ਨਿੱਜੀ ਚੈਨਲ ਤੇ, ਉਹ ਸੁਣ ਕੇ ਮਨ ਨੂੰ ਬੜੀ ਮਤਲਬ ਉਦਾਸ ਹੋਇਆ ਤੇ ਮੈਂ ਸੋਚਿਆ ਯਾਰ ਕਿਉਂ ਨਾ ਇਸ ਵਿਸ਼ੇ ਤੇ ਅੱਜ ਵੀਡੀਓ ਬਣਾਈ ਜਾਵੇ ਜਾਂ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। Lakha Sidhana ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, Lakha Sidhana ਬਾਈ ਬਠਿੰਡੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਟਿਕਟ ਲੈ ਕੇ ਉਹ ਬਠਿੰਡੇ ਤੋਂ ਇਲੈਕਸ਼ਨ ਲੜੀ ਉਹਨਾਂ ਨੇ ਤੇ ਹਾਰ ਗਏ ਸੀਗੇ, ਜਿਹੜੇ ਕਿ ਚੌਥੇ ਨੰਬਰ ਤੇ ਆਏ ਨੇ ਬਠਿੰਡੇ ਹਲਕੇ ਤੋਂ। 85 ਤੋਂ 86 ਹਜ਼ਾਰ ਵੋਟ ਪਈ ਹੈ ਉਹਨਾਂ ਨੂੰ। ਤੇ ਬਾਕੀ ਉਹਨਾਂ ਨੇ ਇੰਟਰਵਿਊ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹੀਆਂ ਆਪਣੀ ਹਾਰ ਦੇ ਨਾਲ ਕਿ ਮੈਂ ਬਹੁਤ ਕੰਮ ਕੀਤੇ ਲੋਕਾਂ ਦੇ। ਇਲੈਕਸ਼ਨ ਦੌਰਾਨ ਇੱਥੋਂ ਤੱਕ ਕਿਹਾ ਕਿ ਇਲੈਕਸ਼ਨ ਦੇ ਵਿੱਚ ਮੈਂ 5-6 ਮਹੀਨੇ ਮੈਂ ਕੋਈ ਐਸਾ ਪਿੰਡ ਨਹੀਂ ਆ ਜਿੱਥੇ ਮੈਂ ਨਹੀਂ ਗਿਆ। ਤੇ ਮੈਂ ਇਲੈਕਸ਼ਨ ਦੌਰਾਨ ਐਸੇ ਵੀ ਲੋਕ ਨੇ ਜਿਨ੍ਹਾਂ ਤੋਂ ਮੈਂ ਏਜੰਟਾਂ ਤੋਂ ਪੈਸੇ ਵੀ ਦਵਾਏ ਨੇ। ਇੱਕ ਉਹਨਾਂ ਨੇ ਮੁੱਦਾ ਦੱਸਿਆ ਕਿ ਇੱਕ ਬੰਦੇ ਦੇ 22 ਲੱਖ ਰੁਪਈਆ ਫਸਿਆ ਸੀ, ਮੋਗੇ ਦਾ ਕੋਈ ਸੀਗਾ ਕੋਈ ਏਜੰਟ, ਉਹ ਤੋਂ ਪੈਸੇ ਦਵਾਏ ਆ ਮੈਂ, 22 ਲੱਖ ਰੁਪਈਆ ਉਹਨੇ ਮੋੜਿਆ। ਤੇ ਇੱਕ ਵੀਰ ਨੇ ਬਹੁਤ ਵੱਡੀ ਗੱਲ ਕਹੀ, ਕਹਿੰਦਾ ਕਿ ਜਦੋਂ ਮੇਰੇ ਆ ਪਿੰਡ ਦੇ, ਕਹਿੰਦਾ ਕਿ ਲਾਗੇ ਆਸ-ਪਾਸ ਪਿੰਡ ਦਾ ਜਦੋਂ ਨਹਿਰੀ ਪਾਣੀ ਨਹੀਂ ਜਾਣਾ ਤੇ ਜਾਣ ਲਈ ਪੈਪ ਲਾਈਨ ਵਿਛਾਉਣੀ ਸੀ ਤੇ ਪਿੰਡ ਵਾਲੇ ਜਿਹੜੇ ਸੀਗੇ ਉਹ ਮੇਰੇ ਵਰਖਲਾਫ ਸੀ, ਮੈਂ ਇਕੱਲਾ ਇੱਕ ਬੰਨੇ ਸੀ ਤੇ ਪਿੰਡ ਵਾਲੇ ਕਹਿੰਦੇ ਸੀਗੇ ਕਿ ਅਸੀਂ ਇਹ ਜਿਹੜੀ ਪੈਪ ਆ ਨਹੀਂ ਪੈਣ ਦੇਣੀ। ਤੇ ਕਹਿੰਦਾ ਕਿ ਮੈਂ ਆਪ ਪੈਪ ਜਿਹੜੀ ਆ ਪਵਾਈ ਤੇ ਪੰਜਾਂ ਛੇਆਂ ਪਿੰਡਾਂ ਨੂੰ ਨਹਿਰੀ ਪਾਣੀ ਜਿਹੜਾ ਮੈਂ ਉਹ ਦਿੱਤਾ। ਕਹਿੰਦਾ ਕਿ ਜਦੋਂ ਮੈਂ ਉਹਨਾਂ ਦੇ ਪਿੰਡ ਗਿਆ ਤਾਂ ਉਹ ਮਤਲਬ ਮੈਂ ਉੱਥੇ ਰੈਲੀ ਕੀਤੀ ਤੇ ਦੂਜੇ ਪਾਸੇ ਜਿਹੜੀ ਕਿ ਰੈਲੀ ਹਰਸਿਮਰਤ ਕੌਰ ਬਾਦਲ ਦੀ ਹੋ ਰਹੀ ਸੀ। ਤੇ ਕਹਿੰਦਾ ਕਿ ਮੈਂ ਉਹਨਾਂ ਬੰਦਿਆਂ ਨੂੰ ਪੁੱਛਿਆ ਵੀ ਤੁਸੀਂ ਆਏ ਕਿਉਂ ਨਹੀਂ, ਤੇ ਉਹਨਾਂ ਨੇ ਕਿਹਾ ਕਿ ਉਹ ਅੱਜ ਯਾਰ ਹਰਸਿਮਰਤ ਕੌਰ ਬਾਦਲ ਆ ਗਈ ਸੀ, ਅਸੀਂ ਉੱਧਰ ਚਲ ਗਏ। ਮਤਲਬ ਉਹਨਾਂ ਦੇ ਨਾਲ ਇਦਾਂ ਦੇ ਜਿਹੜੇ ਆ ਗੱਲਬਾਤ ਕੀਤੀ ਲੋਕਾਂ ਨੇ, ਇੰਨਾ ਜਿਹੜਾ ਵਾ ਉਹਨਾਂ ਦੇ ਨਾਲ ਸੱਤ-ਸੱਤ, ਕਹਿੰਦੇ ਆ ਕਿ 7-7 ਹਜ਼ਾਰ ਬੰਦਾ ਆਉਂਦਾ ਸੀਗਾ ਮੇਰੀ ਰੈਲੀ ਤੇ, ਪਰ ਜਿਹੜੇ ਕਿ ਪੈਰ ਤੇ ਮੁੱਕਰ ਗਏ। ਕਹਿੰਦੇ ਕਿ ਇੱਕ ਬੰਦੇ ਨੂੰ ਮੈਂ ਪੈਲੀ ਦਾ ਕਬਜ਼ਾ ਦਵਾਇਆ, ਜਿਹੜੀ ਕਿ ਪੈਲੀ ਦੇ ਉੱਤੇ ਕਿਸੇ ਬਦਮਾਸ਼ਾਂ ਦਾ ਕਬਜ਼ਾ ਸੀ। ਕਹਿੰਦੇ ਕਿ ਮੈਂ ਇਲੈਕਸ਼ਨ ਦੌਰਾਨ ਉਸ ਬੰਦੇ ਨੂੰ ਪੈਲੀ ਦਾ ਕਬਜ਼ਾ ਜਿਹੜਾ ਵਾ ਉਹ ਲੈ ਕੇ ਦਿੱਤਾ, ਪਰ ਇਲੈਕਸ਼ਨ ਜਿਹੜੀ ਵੋਟ ਹੈ ਉਹ ਕਿਸੇ ਹੋਰ ਬੰਨੇ ਪਾ ਗਿਆ। ਕਹਿੰਦਾ ਕਿ ਲੋਕਾਂ ਨੇ ਮੇਰੇ ਮੁੱਦੇ ਨਹੀਂ ਸਮਝੇ। ਮੇਰੇ ਮੁੱਦੇ ਸੀ ਪਾਣੀਆਂ ਦੇ, ਮੇਰੇ ਮੁੱਦੇ ਸੀ ਮਾਂ ਬੋਲੀ ਦੇ, ਮੇਰੇ ਮੁੱਦੇ ਸੀਗੇ ਆਪਣੀ ਜਿਹੜੀ ਆ ਨਸਲ ਨੂੰ। ਮੇਰੇ ਮੁੱਦੇ ਸੀਗੇ ਪੜ੍ਹਾਈ ਨੂੰ, ਜਿਹੜੀ ਵਿੱਦਿਆ ਨੂੰ ਉੱਚ ਪੱਧਰ ਕਰਨ ਦੇ। ਮੇਰੇ ਮੁੱਦੇ ਸੀਗੇ ਕਿ ਮੈਂ ਵਿਦੇਸ਼ਾਂ 'ਚ ਜਿਹੜੇ ਨੌਜਵਾਨ ਜਾਂਦੇ ਆ, ਉਹਨਾਂ ਨੂੰ ਇੱਧਰ ਰੋਜ਼ਗਾਰ ਮਿਲੇ। ਮੇਰੇ ਮੁੱਦੇ ਕਹਿੰਦਾ ਇੱਦਾਂ ਦੇ ਸੀਗੇ, ਪਰ ਬਠਿੰਡੇ ਵਾਲਿਆਂ ਨੇ ਮੇਰੇ ਲੱਗਦਾ ਉਹ ਮੁੱਦੇ ਸਮਝੇ ਨਹੀਂ ਤੇ ਉਹਨਾਂ ਨੂੰ ਸਮਝ ਨਹੀਂ ਆਈ ਤੇ ਉਹਨਾਂ ਨੇ ਵੋਟਾਂ ਜਿਹੜੀਆਂ ਨੇ ਉਹ ਦੂਜੇ ਬੰਨੇ ਪਾਤੀਆਂ। ਮੈਂ ਹਰ ਇੱਕ ਦੇ ਕੰਮ ਕੀਤਾ। ਮੈਂ ਕਿਸਾਨੀ ਦੇ ਵਿੱਚ ਸਭ ਤੋਂ ਵੱਧ ਮੈਂ ਕਹਿੰਦਾ ਕਿ ਉਸ ਮੋਰਚੇ ਤੇ ਬੈਠਾ ਰਿਹਾ। ਫਿਰ ਕਹਿੰਦਾ ਕਿ ਜਦੋਂ ਫਲੱਡ ਆਉਂਦੇ ਨੇ, ਹੜ੍ਹ ਆਉਂਦੇ ਨੇ, ਤੇ ਇੱਕ ਪਿੰਡ ਦੇ ਵਿੱਚ ਮੈਂ 22 ਦਿਨ ਟਰੈਕਟਰ ਵਾਹਿਆ, 22 ਦਿਨ ਪੈਲੀਆਂ ਚੋਂ ਰੇਤਾ ਕੱਢੀ, ਪਰ ਉਹ ਵੀ ਪਿੰਡ ਆ ਜਿਹੜਾ ਉਹ ਮੇਰੇ ਵਰਖਲਾਫ ਹੀ ਭੁਗਤਿਆ, ਮੇਰੇ ਹੱਕ 'ਚ ਨਹੀਂ ਭੁਗਤਿਆ। ਕਹਿੰਦਾ ਕਿ ਮੈਂ ਹੁਣ ਰਾਜਨੀਤੀ ਕਰੂੰਗਾ ਤਾਂ ਜ਼ਮੀਨੀ ਪੱਧਰ ਤੋਂ ਕਰੂੰਗਾ ਤੇ ਕਿਸੇ ਹਿਸਾਬ ਨਾਲ ਕਰਾਂਗੇ। ਤੇ ਮੈਂ ਇੱਥੇ ਮੁੱਦੇ ਮਤਲਬ ਕਈ ਉਸ ਬੰਦੇ ਨੇ ਬਹੁਤ ਕੁਝ ਕੀਤਾ, ਭਾਵੇਂ ਉਹ ਬੰਦੇ ਨੂੰ ਜੋ ਵੀ ਤੁਸੀਂ ਸਮਝ ਲਓ, ਪਰ ਉਸ ਬੰਦੇ ਨੇ ਵਾਕਿਆ ਹੀ ਆਪਣੇ ਹੱਕਾਂ ਖਾਤਰ ਉਹ ਬੰਦਾ ਬਹੁਤ ਲੜਿਆ, ਬਹੁਤ ਜੂਝਿਆ, ਪਰ ਉਸ ਬੰਦੇ ਦੀ ਕਦਰ ਨਹੀਂ ਪਾਈ ਗਈ, ਉਸ ਬੰਦੇ ਨੂੰ ਸਮਝਿਆ ਨਹੀਂ ਗਿਆ। ਇਹ ਬੜੀ ਵੱਡੀ ਗੱਲ ਹੈ। ਉਹ ਬੰਦਾ ਏਜੰਟਾਂ ਦੇ ਨਾਲ, ਸਰਕਾਰਾਂ ਦੇ ਨਾਲ ਇੱਥੋਂ ਤੱਕ ਮੱਥਾ ਲਾਇਆ, ਪਰ ਬਠਿੰਡੇ ਵਾਲਿਆਂ ਨੇ ਉਹਦਾ ਵੀਰ ਦਾ ਮੁੱਲ ਨਹੀਂ ਪਾਇਆ। ਸੋ ਕਿਉਂਕਿ ਸੱਚੇ ਬੰਦੇ ਦੇ ਨਾਲ ਕੋਈ ਵਿਰਲਾ ਹੀ ਖੜਦਾ ਹੁੰਦਾ। ਸੋ ਇਸ ਕਰਕੇ ਬਠਿੰਡੇ ਵਾਲਿਆਂ ਨੂੰ ਸੋਚਣਾ ਚਾਹੀਦਾ ਸੀਗਾ, ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਸੀ, ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਸੀ ਬਠਿੰਡੇ ਵਾਲਿਆਂ ਨੂੰ। ਪਰ ਲੋਕਾਂ ਨੇ ਨਹੀਂ ਉਹਦਾ ਫਤਵਾ ਜਿਹੜਾ ਵਾ ਨਹੀਂ ਦਿੱਤਾ ਉਹਨਾਂ ਨੂੰ। ਪਰ ਮੈਂ ਲੱਖੇ ਵੀਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਲੱਖੇ ਵੀਰ, ਅਜੇ ਸ਼ੁਰੂਆਤ ਆ, ਬਹੁਤ ਲੜਾਈ ਲੜਨ ਦੀ ਲੋੜ ਆ, ਲੋਕਾਂ 'ਚ ਵਿਚਰਨ ਦੀ ਲੋੜ ਆ, ਹਿੰਮਤ ਨਹੀਂ ਹਾਰੀਦੀ ਹੁੰਦੀ, ਇਰਾਦੇ ਜਿਹੜੇ ਆ ਉਹ ਮਜ਼ਬੂਤ ਕਰੀਦੇ ਹੁੰਦੇ ਆ ਤੇ ਆਪਣੇ ਰਾਹ ਤੇ ਕਹਿੰਦੇ ਆ ਚੱਲੀ ਜਾਓ, ਮੰਜ਼ਿਲ ਇੱਕ ਨਾ ਇੱਕ ਦਿਨ ਜ਼ਰੂਰ ਆਉਂਦੀ ਆ। ਬਾਕੀ ਸਾਡਾ ਕੰਮ ਹੈ ਬੀਜ ਬੋਝਣਾ, ਪੈਲੀ ਨੂੰ ਵਾਹ ਕੇ ਉਹ 'ਚ ਛੱਟਾ ਦੇਣਾ, ਫਲ ਜਿਹੜਾ ਆ ਉਹ ਮਾਲਕ ਨੇ ਲਾਉਣਾ ਤੇ ਤੁਹਾਡੀ ਖੇਤੀਬਾੜੀ ਦਾ ਜਿਹੜਾ ਫਲ ਹੈ ਉਹ ਮਾਲਕ ਲਾਊਗਾ ਇੱਕ ਨਾ ਇੱਕ ਦਿਨ, ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲੱਗੂਗਾ। ਤੁਸੀਂ ਆਪਣੇ ਰਾਹਾਂ ਤੇ ਚੱਲੋ, ਮੁੱਦਿਆਂ ਤੇ ਚੱਲੋ ਤੇ ਹਰ ਇੱਕ ਦੇ ਨਾਲ ਖੜੋ। ਇਹ ਨਹੀਂ ਆ ਕਿ ਤੁਸੀਂ ਅੱਜ ਹਾਰ ਗਏ ਜੇ ਤੇ ਮੈਂ ਜੀ ਕਿਸੇ ਦੇ ਨਾਲ ਨਹੀਂ ਖੜਨਾ।
ਜਦੋਂ ਤੁਸੀਂ ਕਿਸੇ ਦੇ ਨਾਲ ਖੜੋਗੇ, ਹਰ ਵਾਰ ਖੜੋਗੇ, ਇਹ ਕੋਈ ਐਸਾ ਬੰਦਾ ਨਹੀਂ ਹੁੰਦਾ ਕਿ ਉਹ ਇਹ ਗੱਲ ਫਿਰ ਵੀ ਉਹ ਉਲਟ ਚੱਲੂਗਾ। ਉਹ ਫਿਰ ਵੀ ਬੰਦਾ ਕੋਈ ਨਾ ਕੋਈ ਸੋਚ ਸਕਦਾ ਕਿ ਯਾਰ ਇਹ ਤਾਂ ਬੰਦਾ ਹਰ ਵਾਰੀ ਸਾਡੇ ਨਾਲ ਖੜਦਾ, ਪਰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਉਂਦੇ ਆ ਉਹ ਤੇ ਸਾਡੇ ਨਾਲ ਕੋਈ ਖੜਦਾ ਨਹੀਂ। ਇਸ ਕਰਕੇ ਤੁਸੀਂ ਮੁੱਦੇ ਨਹੀਂ ਛੱਡਣੇ, ਆਪਣਾ ਰਾਹ ਨਹੀਂ ਛੱਡਣਾ, ਆਪਣੇ ਰਾਹ ਤੇ ਚੱਲੋ। ਫਲ ਜਿਹੜਾ ਵਾ, ਮੰਜ਼ਿਲ ਆ ਜਿਹੜੀ, ਉਹ ਇੱਕ ਦਿਨ ਜ਼ਰੂਰ ਮਿਲੂਗੀ। ਮੇਰੇ ਇਹ ਸਵਾਲ ਸੀ ਤੁਹਾਡੇ ਸਾਰਿਆਂ ਦੇ ਸਾਹਮਣੇ। ਪਰ ਬਠਿੰਡੇ ਵਾਲਿਓ, ਤੁਸੀਂ ਐਰਕੀ ਥੋੜੀ ਜਿਹੀ ਗਲਤੀ ਕਰ ਲਈ, ਪਰ ਅੱਗੇ ਤੋਂ ਸੋਚ ਸਮਝ ਕੇ ਵੋਟ ਪਾਇਓ, ਇੰਨੀ ਕੁ ਬੇਨਤੀ ਆ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।